ਮੇਰਾ ਨਾਮ ਅਜੀਤਪਾਲ ਸਿੰਘ ਹੈ। ਮੇਰਾ ਬ੍ਰਦਰ ਗੁਰਵਿੰਦਰ ਸਿੰਘ ਬਸ ਘਰ ਕੇ ਮੋਟਰਸਾਈਕਲ ਤੇ ਪਿੰਡ ਨੂੰ ਆ ਰਿਹਾ ਸੀ। ਤੇ ਬਾਅਦ ਵਿੱਚ ਤੁਹਾਡਾ ਗਾਜੀ ਨਗਲ ਜੀ। ਤੇ ਰਾਹ 'ਚ ਹੀ ਅਣਪਛਾਤੇ ਕਿਸੇ ਵਾਹਨ ਨਾਲ ਐਕਸੀਡੈਂਟ ਹੋ ਗਿਆ ਤੇ ਡੈਥ ਹੋ ਗਈ ਹੈ। ਤੇ ਪੁਲਿਸ ਨੂੰ ਚਾਹੀਦਾ ਕਿ ਜੋ ਬੰਦੀ ਕਟ ਬਾਈ ਕਰੇ। ਤੁਹਾਨੂੰ ਕਿਵੇਂ ਪਤਾ ਲੱਗਿਆ? ਭਾਜੀ ਫੋਨ ਆਇਆ ਕਿ ਇਹ ਮੁੰਡਿਆਂ ਦਾ। ਉਹਨਾਂ ਨੇ ਮੋਟਰਸਾਈਕਲ ਪਛਾਣ ਕੇ ਤੁਹਾਨੂੰ ਦੱਸਿਆ ਕਿ ਤੁਹਾਡਾ ਇਹਦਾ ਬ੍ਰਦਰ ਇੱਥੇ ਪਈ। ਜੀ ਆਪਣਾ ਦੇਰ ਬਾਅਦ ਬਣਾਰਕਾ ਸ਼ਾਹਪੁਰਥਨੀ ਪਿੰਡ ਨੂੰ ਆ ਰਹੇ ਅਛਾ ਤੇ ਐਕਸੀਡੈਂਟ ਹੋਇਆ ਕਿਰਕੇ ਇਹ ਜੀ ਧਰਬਈ ਤੋਂ ਆਪਣਾ ਉਦਬਈ ਤੋਂ ਧਰਬਈ ਰੋਡ ਦੇ ਵਿਚਕਾਰ ਠੀਕ ਹੈ ਤੇ ਵਹਿਕਵਾਰ ਹੈ ਇਹ ਜੀ ਦੋ ਬੱਚੇ ਛੋਟੇ ਛੋਟੇ ਅਸਾਸਨ ਦਾ ਮੰਗਿਆ ਜੀ ਜੀ ਕਿ ਹੋ ਸਕਦਾ ਤੇ ਲੱਭੇ ਇਹਨਾਂ ਨੂੰ ਤੇ ਉਹਨਾਂ ਨੂੰ ਇਨਸਾਫ ਮਿਲੇ ਤੇ ਬੰਦੇ ਲੱਭੇ ਜਾ ਪੁੱਛ ਰਹੇ ਇਹ ਤਾਂ ਕਿ ਤੇ ਹਾਂਜੀ 174 ਦੀ ਗੱਲ ਤੇ ਮੇਰਾ ਨਾਮ ਰਣਜੀਤ ਸਿੰਘ ਹੈ ਗਾਜਨਗਲ ਜੀ ਸਾਡੇ ਪਿੰਡ ਦਾ ਨੌਜਵਾਨ ਦਰਵਿੰਦਰ ਸਿੰਘ ਜੋ ਆਪਣਾ ਵਸਤੇ ਕੰਨੈਕਟਰੀ ਕਰਦਾ ਸੀਗਾ ਛਾਪੁਰ ਜਾਜਿਆਂ ਤੋਂ ਮੋਟਰਸਾਈਕਲ ਲੈ ਕੇ ਪਿੰਡ ਆ ਰਿਹਾ ਸੀਗਾ ਤੇ ਰਸਤੇ ਦੇ ਵਿੱਚ ਆਉਂਦਿਆਂ ਕਿਸੇ ਅਣਪਛਾਤੇ ਵਾਹਨ ਨਾਲ ਦੀ ਐਕਸੀਡੈਂਟ ਹੋਣ ਕਰਕੇ ਮੌਤ ਹੋ ਗਈ। ਕਿੱਥੇ ਹੋਇਆ ਜੀ ਇਹ ਦੁਵਾਲੀ ਤੋਂ ਧਰਵਾਲੀ ਦੇ ਵਿੱਚ ਹੋਇਆ ਜੀ। ਨੂੰ ਕਿਸੇ ਨੇ ਫੋਨ ਕੀਤਾ ਜੀ ਕਿ ਤੁਹਾਡਾ ਮੋਟਰਸਾਈਕਲ ਆ ਤੇ ਤੁਹਾਡਾ ਇੱਥੇ ਐਕਸੀਡੈਂਟ ਹੋਇਆ ਬਣਾਉਣਾ ਚਾਹੀਦਾ। ਸੋ ਨੇ 174 ਦੀ ਕਾਰਵਾਈ ਕੀਤੀ ਹੈ ਜੀ ਤੇ ਅੱਗੇ ਕੈਮਰੇ ਚੈੱਕ ਕਰਕੇ ਤੇ ਜੋ ਮਿਲੇਗਾ ਕੋਈ ਨਾ ਨੁਕੂਲੂ ਤੇ ਫਿਰ ਉਹਦੀ ਹਿਸਾਬ ਨਾ ਕੋਈ ਹੁੰਦੇ ਆ। ਨੂੰ ਤੇ ਮੰਗ ਕਰਦੇ ਆ ਕਿ ਇਹਨੂੰ ਇਨਸਾਫ ਮਿਲੇ ਜੇ ਕੋਈ ਜੇ ਮਾਰ ਕੇ ਸੁੱਟ ਕੇ ਗਿਆ ਵਾ ਉਹਨੂੰ ਫੜਿਆ ਜਾਵੇ ਤੇ ਇਹਨਾਂ ਦਾ ਮੁਕੱਦਮਾ ਦਰਜ ਹੋਵੇ। ਮੌਕੇ ਤੇ ਡੈਥ ਹੋ ਗਈ ਜੀ। ਮੌਕੇ ਤੇ ਡੈਥ ਹੋ ਗਈ ਆ ਜੀ।